ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ ਪ੍ਰਿੰਸ ਸਵੀਟਸ ਦੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਹੁਣੇ-ਹੁਣੇ ਇੱਕ ਵਾਰਦਾਤ ਹੋਈ ਹੈ, ਜਿੱਥੇ ਵਿਅਕਤੀ ਆਇਆ ਜਿਹੜਾ ਫੋਨ ਆ ਜਿਹੜਾ ਚੱਕ ਕੇ ਲੈ ਗਿਆ। ਗੱਲਬਾਤ ਕਰਾਂਗੇ।
ਇੱਥੇ ਫੋਨ ਚੱਕ ਕੇ ਲੈ ਗਏ, ਗੱਲਬਾਤ ਕਰਾਂਗੇ ਇੱਥੇ ਮੌਕੇ ਤੇ।
ਭਾਜੀ, ਕੀ ਨਾਮ ਹੈ ਜੀ?
ਭਾਈ ਪ੍ਰਿੰਸ।
ਕੀ ਹੋਇਆ ਕੀ ਸੀਗਾ?
ਕੁਛ ਨਹੀਂ ਭਾਈ, ਦੁਕਾਨ ਖੁੱਲੀ ਆ, ਜਿੱਦਾਂ ਗਾਹਕ ਆਇਆ ਵਾ।
ਅੱਛਾ ਜੀ।
ਤੇ ਗਾਹਕ ਦੇ ਤੌਰ ਤੇ ਆਇਆ ਮੁੰਡਾ, ਜਿੱਦਾਂ ਭਾਈ ਉਹਨਾਂ ਨੇ ਸਮਾਨ ਪੁੱਛਿਆ ਵਾ, ਤੇ ਹਿਸਾਬ ਨਾਲ ਉਹਨੇ ਤੋਂ ਫੋਨ ਚੱਕ ਕੇ ਭੱਜ ਗਿਆ ਵਾ।
ਕਿੰਨੀ ਕੁ ਦੇਰ ਪਹਿਲੇ ਦੀ ਗੱਲ ਆ?
ਟਾਈਮ ਸੀ ਸਰ?
7:45 ਵਜੇ ਦਾ।
ਅੱਛਾ, ਕਿ ਇਹ ਕਿੰਨੇ ਇੱਕੋ ਹੀ ਵਿਅਕਤੀ ਹੈ ਕਿੱਦਾਂ?
ਇੱਕ ਵਿਅਕਤੀ ਆਇਆ ਵਾ, ਬੜਾ ਵਧੀਆ ਕੱਪੜੇ ਕੁਪੜੇ ਪਾਏ ਆ, ਵਾਈਟ ਕਲਰ ਦੀ ਸ਼ਰਟ ਪਾਈ, ਅੱਪਰ ਪਾਇਆ, ਨਾਲ ਜੀਨ ਦੀ ਪੈਂਟ ਆ।
ਮੈਂ ਕਸਟਮਰ ਬਣ ਗਿਆ।
ਅੱਗੇ ਵੀ ਆਂਦਾ ਤੁਹਾਡੇ? ਨਹੀਂ, ਅੱਗੇ ਵੀ ਆਂਦਾ?
ਨਹੀਂ ਭਾਈ, ਇਹ ਨੌਲੇਜ ਨਹੀਂ ਆਪਣੇ ਨੂੰ ਇਹਦੇ ਬਾਰੇ ਕੁਝ।
ਵੀ ਕਿੱਦਾਂ ਦੇ ਰਹੇ ਹੋ, ਰੋਡ ਚਲਦੀ ਏਦਾਂ ਵਾਰਦਾਤ ਹੋਈ ਏਦਾਂ?
ਮਾੜੀ ਗੱਲ ਆ ਭਾਈ, ਏਦਾਂ ਦੁਕਾਨਾਂ ਖੁੱਲੀਆਂ ਵਾ, ਪਰ ਉਹ ਆਇਆ ਵਾ, ਇਹਨੇ ਆਪਣੇ ਹਾਲੇ ਤੇ ਭਈਏ ਨੂੰ ਸਮਾਨ ਪੁੱਛਿਆ।
ਆ ਥੋੜੀ ਦੇਰ ਪਹਿਲਾਂ ਵੀ
ਬੇਖੌਫ ਹੋ ਗਏ ਮਤਲਬ ਵਾਰਦਾਤ ਕੀ।
ਵੀਡੀਓ ਦੇਖ ਲਓ, ਬਿਲਕੁਲ ਜਿੱਦਾਂ ਉਹਨੂੰ ਕੋਈ ਡਰ ਭੌ ਹੀ ਹੈ ਨਹੀਂ ਵੀ ਆਪਣੇ ਆਪ ਨੂੰ ਫੋਨ ਚੱਕਿਆ ਤੁਰ ਪਿਆ।
ਪਰ ਦੇਖੋ, ਦੁਕਾਨਦਾਰਾਂ ਨੂੰ ਇਦਾਂ ਤੰਗ ਕਰਨਾ, ਪਰੇਸ਼ਾਨ ਕਰਨਾ ਆ ਕੇ ਦੁਕਾਨਦਾਰੀ ਦੇ ਵਿੱਚ।
ਆਇਆ ਏਦਾਂ ਗੱਲਬਾਤ ਕੀਤੀ।
ਦੁਕਾਨਦਾਰੀ ਭਾਜੀ ਕੀ ਕਰੂਗਾ ਹੁਣ ਦੱਸੋ ਆਪ? ਹੁਣ ਜੇ ਮੰਨ ਲਓ ਕੋਈ ਆਪਾਂ ਕਸਟਮਰ ਨੂੰ ਸੌਦਾ ਦੇਣਾ, ਕੋਈ ਇੱਕ ਗਾਹਕ ਦੂਸਰੇ ਗਾਹਕ ਨੂੰ ਸੌਦਾ ਦੇਵਾਂਗੇ ਹੀ। ਹੁਣ ਕੀ ਪਤਾ ਤੁਹਾਡੀ ਕੀ ਮਨਸ਼ਾ ਹੈਗੀ।
ਆ ਮਤਲਬ ਤੁਸੀਂ ਜਿੱਦਾਂ ਧਿਆਨ ਡਾਈਵਰਟ ਕਰਕੇ ਜਿੱਦਾਂ ਚੱਕ ਕੇ ਲੈ ਗਿਆ। ਫੋਨ ਕਿਹੜਾ ਸੀਗਾ?
ਹਾਂਜੀ?
ਫੋਨ ਕਿਹੜਾ?
ਮੈਂ ਭਾਈ ਦਾ ਦੂਜਾ ਐਂਡਰੋਇਡ ਫੋਨ ਹੈ SAMSUNG ਦਾ।
SAMSUNG ਦਾ। ਮਤਲਬ ਬੈਲ ਵਗੈਰਾ ਜਾ ਰਹੀ ਉੱਤੇ ਕਿ ਨਹੀਂ?
ਬੈਲ ਉਸ ਟਾਈਮ ਬੰਦ ਹੋ ਗਈ।
ਅੱਛਾ, ਬੈਲ ਉਸੇ ਟਾਈਮ ਬੰਦ ਹੋ ਗਈ ਹੈ।
ਮੈਂ ਸਾਹਿਬ ਬਾਅਦ ਚ ਅਸੀਂ ਵੀਡੀਓ ਕੈਮਰੇ 'ਚ ਕੱਢ ਕੇ ਦੇਖਿਆ, ਤੁਸੀਂ ਮੂਵੀ ਦੇਖ ਸਕਦੇ ਹੋ, ਬਿਲਕੁਲ ਕਲੀਅਰ ਨਜ਼ਰ ਆ ਰਿਹਾ। ਉਹਨੂੰ ਇੱਕ ਪੈਸੇ ਦਾ ਖੌਫ ਨਹੀਂ, 1.5 ਜਾਂ 2 ਮਿੰਟ 'ਚ ਉਹਨੇ ਆਪਣਾ ਸਭ ਕੁਝ ਹੈਗਾ।
ਸੀਸੀਟੀਵੀ ਹੈਗੀ ਤੁਹਾਡੇ ਕੋਲ? ਦਿਖਾਓਗੇ?
ਹਾਂਜੀ, ਜ਼ਰੂਰ ਦਿਖਾਵਾਂਗੇ।
ਸੋ ਦੋਸਤੋ, ਦੱਸ ਦਈਏ ਕਿ ਜਿਹੜਾ ਇੱਥੇ ਦੁਕਾਨ ਦੇ ਅੰਦਰ ਕੈਮਰੇ ਵੀ ਲੱਗੇ ਹੋਏ ਆ ਸਭ ਪਾਸੇ ਇਹਨਾਂ ਦੀ sweet shop ਦੇ ਅੰਦਰ। ਉੱਥੇ ਹੀ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਇਹ ਹੈਗਾ ਕਿ ਜਿਹੜੀ ਵਾਰਦਾਤ ਹੈ ਕੁਝ ਸਮੇਂ ਪਹਿਲਾਂ ਹੋਈ ਹੈ। jalandhar ਸ਼ਹਿਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇਹ ਘਟਨਾ ਹੋਈ ਹੈ ਔਰ ਦੁਕਾਨ ਦੇ ਉੱਪਰ ਉਹ ਵਿਅਕਤੀ ਸਮਾਨ ਲੈਣ ਆਇਆ ਇਹਨਾਂ ਕੋਲੋਂ। ਜਿੱਦਾਂ ਇਹਨਾਂ ਦਾ ਧਿਆਨ ਗਾਹਕ ਵਗੈਰਾ ਸੀਗੇ ਇਹਨਾਂ ਕੋਲੋਂ ਹੋਰ, ਤਾਂ ਗਾਹਕਾਂ ਦੇ ਵਿੱਚ ਬੰਦਾ ਜਿਹੜਾ ਰੁੱਝਿਆ ਹੁੰਦਾ ਦੁਕਾਨਦਾਰ, ਤਾਂ ਉੱਦਾਂ ਹੀ ਵੀ ਦੇਖ ਸਕਦੇ ਹੋ ਕਿ। ਸੋ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਸ਼ਹਿਰ ਦੀਆਂ, ਜਿੱਥੇ ਪ੍ਰਿੰਸ ਸਵੀਟਸ ਹੈ, ਉੱਥੇ ਦੀਆਂ ਸਾਂਝੀਆਂ ਕਰ ਰਹੇ ਹਾਂ। ਦੁਕਾਨ ਲੱਗੀ ਹੋਈ ਹੈ ਔਰ ਭਰੀ ਦੁਕਾਨ ਦੇ ਵਿੱਚ ਬੰਦਾ ਵੜਿਆ, ਸਮਾਨ ਲੈਣ ਵੜਿਆ ਇਹਨਾਂ ਕੋਲੋਂ, ਜਿੱਦਾਂ ਗਾਹਕ ਤੌਰ ਤੇ ਵਿਅਕਤੀ ਆਇਆ। ਔਰ ਇੱਕ ਵੀਡੀਓ ਵੀ ਜਿਹੜੀ ਸੀਸੀਟੀਵੀ, ਉਹ ਵੀ ਤੁਹਾਨੂੰ ਸਾਂਝੀ ਕਰਾਂਗੇ ਕਿ ਜਿਹੜੀ ਸੀਸੀਟੀਵੀ ਦੇ ਵਿੱਚ ਕੀ ਹੈਗਾ ਇਦਾਂ ਦਾ ਔਰ ਜਿਹੜਾ ਵਿਅਕਤੀ ਇਹ ਫੋਨ ਚੱਕ ਕੇ ਜਿਹੜਾ ਰਫੂ ਚੱਕਰ ਹੋਇਆ।
ਤਸਵੀਰਾਂ ਮੌਕੇ ਦੀਆਂ ਸਾਂਝਾ ਕਰ ਰਹੇ ਹਾਂ।
ਦੇਖੋ ਆ, ਮਤਲਬ ਹੌਲੀ ਹੌਲੀ ਹੱਥ ਲਾਊਗਾ ਭਾਈ ਇਹਨਾਂ ਨੇ।
ਅੱਛਾ।
ਭਾਈ ਆ ਵਾਈਟ ਸ਼ਰਟ ਵਾਲਾ ਜੀ।
ਕਿਹੜਾ ਇਹਨਾਂ ਚੋਂ ਕਿਹੜਾ ਜੀ? ਅੱਛਾ, ਵਾਈਟ ਸ਼ਰਟ ਵਾਲਾ।
ਹਾਂ, ਆਹ ਦੇਖੋ, ਹੱਥ ਕਰਦਾ ਹੋਊਗਾ ਪੂਰਾ, ਫੋਨ ਚੱਕਦਾ ਨਜ਼ਰ ਆਊਗਾ। ਸਾਈਡ ਤੇ ਫੋਨ ਪਿਆ ਸੀਗਾ।
ਅੱਛਾ।
ਨਾਲ ਹੀ ਚੱਕ ਕੇ ਭੱਜਿਆ ਬੜੀ ਤੇਜ਼, ਮਤਲਬ ਜਿੱਦਾਂ ਬੜੀ ਸਪੀਡ।
ਭਾਈ, ਇਹਦੇ ਸੰਬੰਧ ਕੋਈ ਕੰਪਲੇਂਟ ਕਰਾਈ ਕੋਈ ਥਾਣੇ ਦੇ ਵਿੱਚ?
ਬਸ ਗਿਆ ਹੀ ਭਾਈ, ਹੁਣ ਚੱਲਾਂ ਦੁਬਾਰਾ ਭਾਜੀ।
ਤੇ ਫੋਨ ਭਾਜੀ ਨੰਬਰ ਵਗੈਰਾ ਤੁਹਾਡਾ ਬੰਦ ਆ ਕਿ ਚੱਲ ਰਿਹਾ?
ਬੰਦ ਆ, ਬੰਦ ਆ।
ਅੱਛਾ, ਨੰਬਰ ਬੰਦ ਹੋ ਗਿਆ।
ਬੰਦ, ਸੋਚੋ ਉਸ ਟਾਈਮ ਬੰਦ ਹੋ ਗਿਆ।
ਠੀਕ ਹੈ। ਪੁਲਿਸ ਨੂੰ ਕਿੰਨੀ ਦੇਰ ਬਾਅਦ ਸੂਚਿਤ ਕੀਤਾ ਤੁਸੀਂ?
ਉਹ ਕੰਪਲੇਂਟ ਦੇ ਆਈ ਉਸੇ ਟਾਈਮ।
ਅੱਛਾ, ਕੰਪਲੇਂਟ ਦੇਤੀ ਸੀ, ਮਤਲਬ ਆਪਣਾ ਨੰਬਰ ਵਗੈਰਾ ਬੰਦ ਕਰਵਾਤਾ ਤੁਸੀਂ?
ਨੰਬਰ ਬੰਦ ਹੁਣ ਹੋਣਾ ਨਹੀਂ, ਉਹ ਸਵੇਰੇ ਹੀ
ਪਰ ਦੇਖੋ ਭਾਜੀ, ਹੋਰ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਹਦਾ ਕਸਟਮਰ ਬਣ ਗਿਆ?
ਉਹ ਦੇਖਿਓ।
ਮੈਂ ਸ਼ਰੇਆਮ ਜਿਹੜੀ ਇਹ
ਉਹ ਦੇਖਿਓ, ਇਹ ਇੱਕ ਮਿੰਟ।
ਉਹ ਚੱਕ ਕੇ ਭੱਜ ਗਿਆ।
ਅੱਛਾ।
ਉਹ ਨਿਕਲ ਗਿਆ।
ਇਹ ਬੰਦਾ ਕੋਈ ਪਹਿਲਾਂ ਤਾਂ ਨਹੀਂ ਦੇਖਿਆ ਦੁਕਾਨ 'ਚ ਤੁਸੀਂ ਆਪਣੀ?
ਨਹੀਂ, ਮੈਂ ਨਹੀਂ ਦੇਖਿਆ ਸਰ।
ਮਤਲਬ ਪਹਿਲੇ ਕਦੀ ਵੀ?
ਨਹੀਂ, ਨਹੀਂ।
ਮਤਲਬ ਪੁਰਾਣਾ ਕਸਟਮਰ ਨਹੀਂ ਹੈਗਾ ਤੁਹਾਡਾ?
ਨਾ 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 ਨਾ, ਕੋਈ ਇਦਾਂ ਦਾ ਗੱਲ ਨਹੀਂ, ਇਹਨੂੰ ਅੱਜ ਤੱਕ ਹੋਇਆ ਹੀ ਨਹੀਂ।
ਫੋਨ ਕਿਹੜਾ ਸੀ ਆਪਣਾ?
ਹਾਂਜੀ? ਫੋਨ SAMSUNG ਦਾ ਸੀ।
ਫੋਨ ਕਿਹੜਾ ਹੈ? ਅੱਛਾ, ਕਿੰਨੀ ਕੁ ਕੀਮਤ ਹੋਣੀ ਇਹਦੀ?
ਉਹ ਹੋਏਗੀ 10-15 ਹਜ਼ਾਰ ਰੁਪਏ।
10-15 ਹਜ਼ਾਰ ਦਾ ਨੁਕਸਾਨ ਹੋ ਗਿਆ।
ਹਾਂ।
ਅੱਛਾ,
ਕੀ ਮੰਗ ਕੀ ਪ੍ਰਸ਼ਾਸਨ ਅੱਗੇ ਭਾਜੀ?
ਡਾਟਾ ਮੰਗ ਕੀ ਆ, ਫੋਨ ਦੀ ਮੇਨ ਡਾਟਾ ਹੀ ਆ ਭਾਈ, ਸਾਰਾ ਕੰਮਕਾਰ ਰੁਕ ਜਾਣਾ ਸਾਰਾ ਫੋਨ ਦੇ ਉੱਤੇ।
ਮਤਲਬ ਸਾਰਾ ਡਾਟਾ ਬੰਦੇ ਦਾ ਹੁੰਦਾ।
ਡਾਟਾ ਵਗੈਰਾ ਵੀ ਸਭ ਕੁਝ ਗਿਆ, ਜੋ ਬਿਜ਼ਨਸ ਆਉਂਦੇ ਜੀ ਆ, ਤੁਹਾਨੂੰ ਪਤਾ ਅੱਜ ਕੱਲ੍ਹ ਫੋਨਾਂ 'ਚ ਹੀ ਚੱਲਦਾ ਸਾਰਾ ਕੁਝ।
ਸੋ ਦੋਸਤੋ, ਦੱਸ ਦਈਏ ਕਿ ਪ੍ਰਿੰਸ ਸਵੀਟਸ ਦੀ ਤੁਹਾਨੂੰ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ ਔਰ ਇੱਕ ਸੀਸੀਟੀਵੀ ਵੀਡੀਓ ਵੀ ਜਿਹੜੀ ਹੈ ਸਰਦਾਰ ਜੀ ਨੇ ਦਿਖਾਈ ਹੈ ਔਰ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਬੰਦਾ ਅੰਦਰ ਆਇਆ ਔਰ ਇੱਥੇ ਖੜਾ ਹੁੰਦਾ ਇਸ ਜਗ੍ਹਾ ਦੇ ਉੱਪਰ ਆ ਕੇ ਇੱਧਰ ਉੱਧਰ ਦੇਖਦਾ, ਪਹਿਲਾਂ ਖੜਾ ਰਹਿੰਦਾ, ਉਸ ਤੋਂ ਬਾਅਦ ਜਿਹੜਾ ਫੋਨ ਹੈ ਚੱਕ ਕੇ ਰਫੂ ਚੱਕਰ ਹੋ ਜਾਂਦਾ। ਪਰ ਬੜੀ ਮਾੜੀ ਗੱਲ ਹੈ ਮਨ ਜਿਹੜੀ ਹੈ ਕਿ ਘਟਨਾ ਹੋਈ। ਤਾਂ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਾਫੀ ਜ਼ਿਆਦਾ ਡਾਟਾ ਜਿਹੜਾ ਬਿਜ਼ਨਸ ਨੂੰ ਲੈ ਕੇ ਵਿੱਚ ਭਾਈ ਦਾ ਕਹਿਣਾ ਹੈਗਾ ਕਿ ਮੇਰਾ ਕਾਫੀ ਡਾਟਾ ਹੈ, ਪਰ ਜਿਹੜੇ ਇਦਾਂ ਦੇ ਲੋਕ ਹੈ ਉਹ ਕਦੀ ਵੀ ਜਿਹੜਾ ਕਿਸੇ ਦਾ ਵੀ ਭਲਾ ਨਹੀਂ ਸੋਚ ਸਕਦੇ, ਉਹ ਹਮੇਸ਼ਾ ਲੋਕਾਂ ਦਾ ਮਾੜਾ ਹੀ ਸੋਚ ਸਕਦੇ ਨੇ। ਜਿਹੜੇ ਇਦਾਂ ਦੇ ਮਾੜੇ ਅਨਸਰ ਹੈ, ਤੁਸੀਂ ਦੇਖ ਸਕਦੇ ਹੋ ਚੰਗੇ ਭਲੇ ਘਰ ਦਾ ਮੁੰਡਾ ਲੱਗ ਰਿਹਾ ਜਿਹਨੇ ਫੋਨ ਚੱਕਿਆ ਔਰ ਪਹਿਲਾਂ ਉਹ ਦੇਖਦਾ ਕਿ ਇੱਕ ਜਿਹੜੇ ਸਾਰੇ ਬੰਦਿਆਂ ਦਾ ਧਿਆਨ ਇੱਧਰ ਉੱਧਰ, ਵਾਰਦਾਤ ਨੂੰ ਅੰਜਾਮ ਦਿੰਦਾ। ਤਸਵੀਰਾਂ ਤੁਹਾਨੂੰ public update TV ਤੇ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ jalandhar ਸ਼ਹਿਰ ਦੀਆਂ, ਹਰ ਇੱਕ ਅਪਡੇਟ ਜਿਹੜੀ ਹੈ ਸਾਡੇ ਚੈਨਲ ਰਾਹੀਂ ਤੁਹਾਨੂੰ ਜਨਤਕ ਜਿਹੜੀ ਹੈ ਕੀਤੀ ਜਾਂਦੀ। ਹਰ ਇੱਕ ਖਬਰ ਜਿਹੜੀ ਹੈ jalandhar ਸ਼ਹਿਰ ਨਾਲ, ਪੰਜਾਬ ਨਾਲ ਜੁੜੀ ਹੋਵੇ, ਤੁਹਾਡੇ ਤੱਕ ਜਿਹੜੀ ਸਾਂਝੀ ਕੀਤੀ ਜਾਂਦੀ ਹੈ। ਉੱਥੇ ਹੀ ਇੱਕ ਘਟਨਾ ਜਿਹੜੀ ਹੈ Prince sweet shop ਦੀ ਡੈਰੀ ਹੈ, ਦੁਕਾਨ ਹੈ ਜਿਹੜੀ ਜੋਸ਼ੀ ਹਸਪਤਾਲ ਦੇ ਕੋਲ ਹੈ, kapurthala ਚੌਂਕ ਦੇ ਲਾਗੇ, ਉੱਥੇ ਜਿਹੜੀ ਵਾਰਦਾਤ ਹੋਈ ਤਾਂ ਵਿਅਕਤੀ ਜਿਹੜਾ ਅੰਦਰੋਂ ਦੀ ਦੁਕਾਨ ਦੇ ਵਿੱਚ ਕੰਮ ਕਰਦੇ ਕਰਦੇ ਜਿਹੜਾ ਫੋਨ ਹੈ ਇਹਨਾਂ ਦਾ ਚੱਕ ਕੇ ਲੈ ਗਿਆ। ਸਰ, ਵੀਡੀਓ ਵਿੱਚ ਜਿਹੜਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਵਿਅਕਤੀ ਜਿਹੜਾ ਇਹ ਕੈਦ ਹੋ ਚੁੱਕਾ ਹੈ। ਸੋ ਜਿਹੜੇ ਵੀ ਦੁਕਾਨਦਾਰ ਇਸ ਵੀਡੀਓ ਨੂੰ ਦੇਖ ਰਹੇ ਨੇ, jalandhar ਸ਼ਹਿਰ ਦੇ ਹੋਣ ਦੁਕਾਨਦਾਰ ਜਾਂ ਕੋਈ ਵੀ ਦੁਕਾਨਦਾਰ, ਜਿਹੜੇ ਵੀਡੀਓ 'ਚ ਉਹਨਾਂ ਦੀ ਦੁਕਾਨ ਤੇ ਕੈਮਰੇ ਲੱਗੇ ਆ, ਤਾਂ ਇਦਾਂ ਦੇ ਜੇ ਆਪਣਾ ਵਿਅਕਤੀ ਤੁਹਾਡੀ ਦੁਕਾਨ ਤੇ ਆਂਦਾ, ਇਹਦਾ ਜਿਹੜਾ ਖਾਸ ਖਿਆਲ ਰੱਖੋ। ਉਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਖਾਸ ਵਿਅਕਤੀ ਦਾ ਖਿਆਲ ਰੱਖੋ ਕਿ ਤੁਹਾਡੀ ਵਾਰਦਾਤ ਨਾ ਕਰਕੇ ਜਾਵੇ, ਤੁਹਾਡੀ ਜਿਹੜੀ ਦੁਕਾਨ ਜਾਂ ਹੱਟੀ ਦੇ ਵਿੱਚ ਆ ਕੇ ਜਾਂ ਕਿਸੇ ਵੀ ਜਗ੍ਹਾ ਦੇ ਉੱਪਰ ਆ ਕੇ ਫੋਨ ਚੱਕ ਲਵੇ, ਕਿਸੇ ਦੇ ਪੈਸੇ ਚੱਕ ਲਵੇ। ਇਹ ਵਿਅਕਤੀ ਦਾ ਜਿਹੜਾ ਖਾਸ ਤੁਸੀਂ ਜਿਹੜੀ ਤੁਹਾਨੂੰ ਤਸਵੀਰ ਸਾਂਝੀ ਕੀਤੀ, ਉਹਦਾ ਖਿਆਲ ਜ਼ਰੂਰ ਰੱਖੋ। ਤੁਹਾਡੇ ਨਾਲ ਵੀ ਜਿਹੜਾ ਕੱਲ੍ਹ ਨੂੰ ਇਦਾਂ ਦੀ ਘਟਨਾ ਜਿਹੜੀ ਹੈ ਨਾ ਹੋ ਜਾਵੇ। Prince sweet shop ਦੀਆਂ ਜਿਹੜੀਆਂ jalandhar ਸ਼ਹਿਰ ਦੀ ਜਿਹੜੀ ਇਹ ਘਟਨਾ, ਜਿੱਥੇ ਇੱਕ ਦੁਕਾਨ ਦੇ ਵਿੱਚ ਵੜ ਕੇ ਜਿਹੜੇ ਲੜਕੇ ਨੇ ਫੋਨ ਜਿਹੜਾ ਇਹਨਾਂ ਦਾ ਚੱਕ ਲਿਆ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ public update TV ਦੇ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂ, ਹੋ ਗਈ ਸੀ, ਐਸਐਚਓ ਸਾਹਮਣੇ ਗੱਲ ਹੋ ਗਈ, ਵਧੀਆ ਡੀਲ ਕੀਤਾ ਉਹਨਾਂ ਨੇ।
ਤੇ ਸੀਸੀਟੀਵੀ ਦੇ ਦਿੱਤੀ ਕਿ ਤੁਹਾਡੇ
ਹਾਂਜੀ ਹਾਂਜੀ, ਉਹਨਾਂ ਨੂੰ ਸੈਂਡ ਵੀ ਕਰਤੀ ਹੈ। ਉਹ ਕਹਿੰਦੇ ਕੋਈ ਨਹੀਂ, ਅਸੀਂ ਕਰ
ਠੀਕ ਹੈ।
ਠੀਕ ਹੈ ਜੀ।
ਕੋਈ ਚੱਕਰ ਨਹੀਂ।
ਸੋ ਤੁਹਾਨੂੰ ਦੱਸ ਦਈਏ ਜਿਹੜਾ ਥਾਣਾ 2 ਦੇ ਵਿੱਚ ਇਹ
ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ Prince sweet shop ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਘਟਨਾ ਹੋਈ ਹੈ। ਥਾਣਾ ਡਿਵੀਜ਼ਨ ਨੰਬਰ 2 ਦੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੂੰ ਕੰਪਲੇਂਟ ਹੈ ਇਹਨਾਂ ਵੱਲੋਂ ਦਰਜ ਕਰਵਾਤੀ ਗਈ ਹੈ। ਸੋ ਇਹਨਾਂ ਤਸਵੀਰਾਂ ਤੋਂ ਲਵਾਂਗੇ ਤੁਹਾਡੇ ਤੋਂ ਅਲਵਿਦਾ। ਹੁਣ ਤੱਕ ਬਣੇ ਰਹਿਣ ਲਈ public update TV ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।